ਅੱਜ ਅਸੀਂ ਆਏ ਸੀ ਇੱਥੇ ਘੁੰਮਣ ਰੋਪੜ। ਫੁੱਲ ਬਹੁਤ ਵਧੀਆ ਲਾਏ ਨੇ, ਲੋਕੇਸ਼ਨ ਕਾਫੀ ਵਧੀਆ ਰੋਡ ਦੇ ਨਾਲ ਨਾਲ। ਆ ਜਾ ਹੁਣ। ਆਹ ਆਪਣੇ ਪੰਜਾਬ ਦੀ ਹੱਦ। ਹੂੰ ਨਾ ਦੇਖ। ਹੂੰ ਪਾਣੀ ਦੀ ਛੱਲ ਆਉਂਦੀ ਆ ਇੱਧਰੋਂ ਆ ਜਿਹੜਾ ਪਾਣੀ ਇਹ ਨਿਕਲਦਾ। ਆਹ ਦੇ ਪਾਣੀ ਪਾਣੀ ਆ ਦੇਖ। ਤੁਹਾਨੂੰ ਅੱਗੇ ਵੀ ਦਿਖਾਉਂਦੇ ਆ, ਇੱਥੇ ਬੋਟਿੰਗ ਕਰਨ ਲਈ ਵੀ ਵਧੀਆ ਬਣੀ ਹੋਈ ਹੈ ਜਗ੍ਹਾ। ਡੁੱਬ ਗਈ ਉਹ ਬੱਤਖ ਜੀ ਛੋਟੀ ਜੀ ਹੈ ਨਾ। ਘੁੰਮਣ ਨੂੰ ਸਾਈਡ ਤੇ ਪਾਰਕ। ਇਹ ਬਾਈ ਹੁਣੀ ਰੈਸਟ ਕਰ ਰਹੇ ਨੇ ਪੂਰੀ। ਹੂੰ। ਸ਼ਾਮ ਨੂੰ ਤਾਂ ਬਹੁਤ ਵਧੀਆ ਲੱਗਦਾ ਹੋਣਾ ਇੱਥੇ ਨਾ ਲੇਕ ਜੇ ਤੇ। ਬਾਅਦ ਚ ਪੁੱਛ ਲਈ। ਕਿੰਨਾ ਵਧੀਆ ਵਿਊ ਆ ਬਾਈ। ਬਾਈ ਘੁੰਮਣ ਨੂੰ ਵੀ ਵਧੀਆ ਪਾਰਕ ਆ ਇੱਥੇ, ਤੇ ਨਾਲ ਹੀ ਤੁਸੀਂ ਦੇਖੋ ਕਿੰਨਾ ਸਾਰਾ ਪਾਣੀ ਆ। ਘੁੰਮਣ ਨੂੰ ਵਧੀਆ ਲੋਕੇਸ਼ਨ ਆ ਹਨਾ। ਹੈ ਯਾਰ, ਉੱਦਣ ਦੇ ਅਸੀਂ ਆ ਕੇ ਇੱਥੇ ਨਾਲ ਹੀ ਇੱਥੇ
ਕਿਸ਼ਤੀ ਆ ਰਹੀ ਹੈ।
ਕਿਸ਼ਤੀ ਦਿਖਾਉਂਦੇ ਤੁਹਾਨੂੰ, ਬੋਟਿੰਗ ਕਰਨ ਲਈ ਵੀ ਵਧੀਆ ਜਗ੍ਹਾ ਦੇ। ਲੋਕ ਬੋਟਿੰਗ ਕਰ ਰਹੇ ਨੇ, ਉਹ ਵੀ ਅੱਗੇ ਦਿਖਾਉਂਦੇ ਆ ਤੁਹਾਨੂੰ ਕਿੱਥੇ ਕਰਦੇ ਨੇ। ਆ ਬਾਈ ਘੁੰਮਣ ਨੂੰ ਦੇਖ ਕਿੰਨਾ ਵਧੀਆ ਲੱਗਦਾ ਹਨਾ, ਤੇ ਬੋਟਿੰਗ ਕਰਨ ਲਈ ਤਾਂ ਇੱਥੇ ਆਉਣਾ ਪੈਣਾ ਆਪਾਂ ਨੂੰ ਇੱਕ ਅੱਧੀ ਵਾਰ। ਬਾਈ ਦੱਬੀ ਫਿਰਦਾ ਪੂਰੀ ਹਨਾ।
ਉਹ ਬੰਨੇ ਲੱਗੇ।
ਆ ਗਈ ਆਪਣੇ ਕਹਿੰਦੀ ਨੂੰ ਆ ਗਈ ਆ ਗਈ ਆ ਗਈ ਆ ਗਈ। ਆ ਉਰੇ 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 ਉਰੇ।
ਬਾਈ ਵਧੀਆ ਪੂਰੀ ਹਨਾ। ਕਿੰਨੇ ਚ ਬੋਟਿੰਗ ਕਰਦੇ ਨੇ? ਆ ਜਾ ਦੇਖ ਕੇ ਆਈਏ। ਆ ਫੜੀ ਤੇਰਾ ਮੇਰੀ ਬਣਾ ਵੀਡੀਓ ਵਿੱਚ, ਮੈਂ ਬੋਲੂੰਗਾ ਬਸ। ਆਹ ਬੋਟਿੰਗ ਕਰਨ ਨੂੰ ਵਧੀਆ ਬਾਈ ਸਿਸਟਮ ਆ ਪੂਰਾ ਹਨਾ। ਤੇ ਉਹ ਆਪਣੇ ਜਦੋਂ ਪੰਜਾਬ ਦੀ ਹੱਦ ਹੁੰਦੀ ਸੀ, ਜਦੋਂ ਖਾਲਸੇ ਦਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੀ, ਇਹ ਆਪਣੇ ਪੰਜਾਬ ਦੀ ਹੱਦ ਸੀ ਉਸ ਪਾਰ। ਆਹ ਦੇਖ ਬੋਟਿੰਗ ਕਰਨ ਨੂੰ ਵਧੀਆ ਬਣਿਆ ਹੋਇਆ। ਤੇ ਨਾਲ ਨਾਲ ਦੇਖ ਵਿੱਚ ਜੀ ਪਾਣੀ ਦੇ ਕਿੰਨਾ ਵਧੀਆ ਘੁੰਮਦਾ, ਇਹਨਾਂ ਨੇ ਵਿੱਚ ਜੀ ਕੱਢਿਆ ਹੋਇਆ ਪਾਰਕ ਦੇ। ਜੇ ਆਉਣਾ ਆਪਾਂ ਡਾਇਰੈਕਟ ਵੀ ਆ ਸਕਦੇ ਆ, ਇਹਦੇ ਨਾਲ ਨਾਲ ਵੀ ਆ ਸਕਦੇ ਆ, ਇਹਦੇ ਨਾਲ ਨਾਲ ਤੁਰ ਕੇ ਇੱਧਰ ਨੂੰ ਆਪਾਂ ਆ ਸਕਦੇ ਆ।
ਉਹ ਸਾਹਮਣੇ ਬੋਟ ਕਲੱਬ ਰੋਪੜ।
ਇਹ ਬੋਟਿੰਗ ਵਾਲਾ ਦੇਖੀ ਕਿਤੇ ਗਿਰ ਨਾ ਜਾਈਏ, ਉਹ ਨਾ ਗਿਰ ਜੀ। ਆਹ ਵੇਖ ਕਿੰਨਾ ਵਧੀਆ ਲੱਗਦਾ। ਅੱਜ ਅਸੀਂ ਇੱਥੇ ਬੋਟਿੰਗ ਕਰਾਂਗੇ, ਇਹਦੇ ਵਿੱਚ ਘੁੰਮਾਂਗੇ। ਠੀਕ ਨਹੀਂ ਬਾਈ ਜੀ?
ਹਾਂਜੀ ਹਾਂਜੀ। ਨੇ ਪਕੜਿਓ।
ਹੈਂ
ਫੋਨ ਆਇਆ
ਕਿਹਦਾ ਆ?
ਮੈਨੂੰ ਆਇਆ।
ਲਓ ਜੀ, ਆਹ ਵਧੀਆ ਲੋਕੇਸ਼ਨ ਆ ਪੂਰੀ, ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਇਹ ਬੋਟਿੰਗ ਲਈ ਆਪਾਂ ਇੱਥੋਂ ਉੱਪਰ 'ਚ ਵੀ ਆ ਸਕਦੇ ਹਾਂ।